ਜਿੰਦਾਬਾਦ। ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਮੈਨੂੰ ਲੱਗਦਾ ਵੀ ਤੁਸੀਂ ਬੜੇ ਭਾਗਾਂ ਵਾਲੇ ਹੋ ਕਿ ਤੁਹਾਨੂੰ ਇੱਕ ਇਹੋ ਜਿਹਾ ਕੈਂਡੀਡੇਟ ਮਿਲਿਆ ਜਿਹੜਾ ਸਾਡੇ ਸਾਰਿਆਂ ਚੋਂ ਨਿਕਲ ਕੇ ਇੱਥੇ ਤੱਕ ਪਹੁੰਚਿਆ, ਕਿਉਂਕਿ ਅਸੀਂ ਸਾਰੇ ਆਮ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ। ਅਸੀਂ ਸਾਰੇ ਆਮ ਪਰਿਵਾਰਾਂ ਤੋਂ ਨਿਕਲ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੋਂ ਤੱਕ ਹੌਲੀ ਹੌਲੀ ਪਹੁੰਚੇ ਹਾਂ।
ਹੱਕ ਬਣਦਾ ਸੀ, ਨਾ ਕੋਈ ਸਿਫਾਰਿਸ਼ ਤੇ ਨੌਕਰੀ ਦਿੱਤੀ, ਨਾ ਕੋਈ ਪੈਸੇ ਲੈ ਕੇ ਨੌਕਰੀ ਦਿੱਤੀ। ਸੋ ਪਿੰਡ ਪਿੰਡ ਜਾ ਕੇ ਲੋਕ ਜਦੋਂ ਲੋਕਾਂ ਨਾਲ ਮਿਲਦੇ ਆ ਤਾਂ ਦੱਸਦੇ ਆ ਕਿ ਸਾਡੇ ਪਿੰਡ ਦਸ ਨੌਕਰੀਆਂ ਮਿਲੀਆਂ, ਕੋਈ ਕਹਿੰਦਾ ਸਾਡੇ ਘਰ 'ਚ ਇੱਕ ਮਿਲੀ, ਕੋਈ ਕਹਿੰਦਾ ਸਾਡੇ ਪਿੰਡ ਦੋ ਮਿਲੀਆਂ। ਸੋ ਬੜਾ ਮਨ ਖੁਸ਼ ਹੁੰਦਾ ਹੈ ਜਦੋਂ ਉੱਠ ਕੇ ਕਹਿੰਦੇ ਵੀ ਨਾ ਸਾਡਾ ਪੈਸਾ ਲੱਗਿਆ ਤੇ ਨਾ ਕੋਈ ਸਾਡੀ ਸਿਫਾਰਿਸ਼ ਸੀ। ਸੋ ਬਾਕੀ ਜੇ ਪਾਣੀਆਂ ਦੀ ਗੱਲ ਕਰੀਏ, ਨਹਿਰੀ ਪਾਣੀਆਂ ਦੀ, ਪਹਿਲਾਂ ਜਿਹੜਾ ਵੀਹ ਤੋਂ ਚਾਲੀ ਪਰਸੈਂਟ ਤੱਕ ਵਰਤੋਂ ਚ ਆਉਂਦਾ ਸੀ, ਜਦੋਂ ਦੀ ਮਾਨ ਸਰਕਾਰ ਆਈ ਹੈ ਉਹ ਸੱਠ ਤੋਂ ਸੱਤਰ ਪਰਸੈਂਟ ਤੱਕ ਵਰਤੋਂ ਚ ਆਉਣ ਲੱਗ ਗਿਆ। ਦੋ ਨਹਿਰਾਂ ਬਣ ਰਹੀਆਂ, ਮਾਲਵਾ ਨਹਿਰ ਤੇ ਦੁਆਬਾ ਨਹਿਰ। ਜੇ ਇਕੱਲੀ ਮਾਲਵਾ ਨਹਿਰ ਦੀ ਗੱਲ ਕਰੀਏ ਤਾਂ ਜਦੋਂ ਉਹ ਇੱਥੋਂ ਆਪਣੇ ਇਲਾਕੇ ਵਿੱਚ ਦੀ ਜਾਊਗੀ ਤਾਂ ਪੰਜ ਲੱਖ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਣੀ, ਇੰਨਾ ਪਾਣੀ ਵਾਧੂ ਹੋ ਜੂ ਨਹਿਰਾਂ ਦਾ, ਤੇ ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਮਿਲੂਗਾ ਤੇ ਸਾਡੀ ਫਸਲਾਂ ਦੀ ਪੈਦਾਵਾਰ ਵੀ ਵਧੂਗੀ। ਅੰਮ੍ਰਿਤ ਵਰਗਾ ਪਾਣੀ ਮੈਂ ਤਾਂ ਕਹਿਣਾ ਕਿ ਪਹਾੜਾਂ ਤੋਂ ਪਾਣੀ ਚੱਲਦਾ, ਲੱਖਾਂ ਕਰੋੜਾਂ ਜੜੀਆਂ ਬੂਟੀਆਂ ਤੋਂ ਖਹਿ ਕੇ ਆਉਂਦਾ, ਉਹਦੇ ਤੱਤ ਮਿਲੇ ਹੁੰਦੇ ਉਹਦੇ 'ਚ, ਤਾਂ ਅੰਮ੍ਰਿਤ ਵਰਗਾ ਪਾਣੀ ਆ ਉਹ। ਸੋ ਦੋਸਤੋ, ਜੇ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਾਡੇ ਜਿਹੜੇ ਗਰੀਬਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਵੱਡੇ ਹੋ ਕੇ ਪੜ੍ਹ ਲਿਖ ਕੇ ਉਹ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੇ ਨਾਲ ਕੰਪੀਟੀਸ਼ਨ ਲੜ ਸਕਣ ਤੇ ਵੱਡੇ ਹੋ ਕੇ ਅਫਸਰ ਬਣਨ ਤੇ ਆਪਣੇ ਮਾਂ-ਬਾਪ ਦੀ ਗਰੀਬੀ ਦੂਰ ਕਰਨ ਤੇ ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ। ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਪਿੰਡ ਪਿੰਡ ਮੁਹੱਲਾ ਕਲੀਨਿਕ ਖੁੱਲ ਰਹੇ ਨੇ, ਹੌਲੀ ਹੌਲੀ ਸਾਰੇ ਪੰਜਾਬ ਦੇ ਪਿੰਡਾਂ 'ਚ ਖੁੱਲ ਜਾਣਗੇ, ਜਿਹਦੇ ਵਿੱਚ ਦਵਾਈ ਵੀ ਮੁਫਤ, ਇਲਾਜ ਵੀ ਮੁਫਤ ਤੇ ਟੈਸਟ ਵੀ ਮੁਫਤ।
ਸੋ ਹੋਰ ਕਿੰਨੀਆਂ ਗੱਲਾਂ ਕਰਾਂ ਮੈਂ, ਬਾਕੀ ਆ ਅਸੀਂ ਕੋਸ਼ਿਸ਼ ਕਰਾਂਗੇ। ਅੱਜ ਸਾਡੇ ਭਰਾ ਮਿਲਣ ਆਏ ਸੀਗੇ ਮਾਛੀਕੇ ਦੇ, ਜਿਹੜਾ ਪੁਲ ਬਣਨ ਵਾਲਾ, ਅੱਧਾ ਪਿੰਡ ਦੋਨਾਂ ਭਾਗਾਂ 'ਚ ਵੰਡਿਆ ਗਿਆ, ਅੱਧਾ ਪਿੰਡ ਇੱਧਰ, ਅੱਧਾ ਪਿੰਡ ਉੱਧਰ। ਤੇ ਮੈਂ ਜਾਣ ਸਾਰ ਸਾਹਿਬ ਤੋਂ ਪਹਿਲ ਦੇ ਆਧਾਰ ਤੇ ਇਹ ਵੀ ਕੰਮ ਦੀ ਆਵਾਜ਼ ਉਠਾਊਂਗਾ ਕਿ ਜਲਦੀ ਤੋਂ ਜਲਦੀ ਇਹ ਕੰਮ ਹੋ ਸਕੇ। ਸੋ ਬਾਕੀ ਜਿਹੜੀ ਹੁਣ ਸਾਡੀ ਲੜਾਈ ਹੈ, ਉਹ ਪੰਜਾਬ ਦੀ ਲੜਾਈ ਨਹੀਂ, ਹਿੰਦੁਸਤਾਨ ਦੀ ਲੜਾਈ ਹੈ, ਕਿਉਂਕਿ ਮੋਦੀ ਸਰਕਾਰ ਨੇ ਸਾਡੇ ਤੇ, ਸਾਡੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਸੋ ਦੋਸਤੋ, ਜੇ ਸਾਡੇ ਨੁਮਾਇੰਦੇ ਤੇਰਾਂ ਦੇ ਤੇਰਾਂ ਜਿੱਤ ਕੇ ਸੰਸਦ ਦੇ ਵਿੱਚ ਜਾਂਦੇ ਨੇ, ਮੈਂ ਪੂਰੀ ਕੋਸ਼ਿਸ਼ ਕਰੂੰ ਤੇ ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਫਰੀਦਕੋਟ ਕਨਸਟੀਚਿਊਂਸੀ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਦਾ ਵੀ ਫਾਇਦਾ, ਸਾਡੇ ਮਜ਼ਦੂਰਾਂ ਦਾ ਵੀ ਫਾਇਦਾ ਤੇ ਸਾਡੇ ਬੇਰੁਜ਼ਗਾਰ ਧੀਆਂ ਪੁੱਤਾਂ ਦਾ ਵੀ ਫਾਇਦਾ। ਸੋ ਬਾਕੀ ਕੋਈ ਜਿਹੜੀ ਹੁਨਰ ਦਾ ਕੰਮ, ਜਿਹੜਾ ਹੱਥਾਂ ਦੇ ਹੁਨਰ ਦਾ ਕੋਈ ਕੰਮ ਇੱਥੇ ਸੈਂਟਰ ਖੋਲਾਂਗੇ ਆਪਾਂ, ਸਕਿੱਲ ਸੈਂਟਰ, ਜਿਹਦੇ ਵਿੱਚ ਹੱਥਾਂ ਦਾ ਕੋਈ ਹੁਨਰ ਜਿਹੜਾ ਜਿੱਥੇ ਸਿਖਾਇਆ ਜਾਂਦਾ ਹੈ। ਤੁਸੀਂ ਮੈਥੋਂ ਸਿਆਣੇ ਬੈਠੇ ਹੋ, ਸਭ ਤੋਂ ਵੱਧ ਪਿਛਲੇ ਸਮੇਂ ਦੌਰਾਨ, ਪੱਚੀ ਤੀਹ ਸਾਲਾਂ ਦੌਰਾਨ ਜੇ ਕਿਸੇ ਭਾਈਚਾਰੇ ਨੇ ਸਭ ਤੋਂ ਵੱਧ ਤਰੱਕੀ ਕੀਤੀ ਹੈ, ਉਹ ਹੈ ਸਾਡਾ ਰਾਮਗੜੀਆ ਭਾਈਚਾਰਾ। ਉਹ ਕਿਉਂ ਕੀਤਾ? ਕਿਉਂਕਿ ਉਹਨਾਂ ਕੋਲੇ ਹੱਥਾਂ ਦਾ ਕੰਮ ਆਉਂਦਾ ਸੀ, ਉਹ ਹੱਥਾਂ ਦੀ ਮਿਹਨਤ ਕਰਦੇ ਸੀ। ਖੁਰਪਾ ਬਣਾਉਣ ਵਾਲਾ ਬੰਦਾ, ਦਾਤੀਆਂ ਬਣਾਉਣ ਵਾਲਾ ਬੰਦਾ, ਕਹੀਆਂ ਬਣਾਉਣ ਵਾਲਾ ਬੰਦਾ ਅੱਜ ਕੰਬਾਈਨਾਂ ਬਣਾ ਰਿਹਾ ਹੈ। ਅੱਜ ਵੱਡੀਆਂ ਵੱਡੀਆਂ ਇੰਡਸਟਰੀਆਂ ਹੋ ਗਈਆਂ ਉਹਨਾਂ ਸਾਡੇ ਭਰਾਵਾਂ ਦੀਆਂ। ਕਿਉਂ ਹੋਈਆਂ? ਕਿਉਂਕਿ ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥੀਂ ਕੰਮ ਜਾਣਦੇ ਸੀ। ਜਿਹੜਾ ਬੱਚਾ ਜਾਂ ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ, ਮੈਂ ਕਦੇ ਜ਼ਿੰਦਗੀ 'ਚ ਉਹਨੂੰ ਭੁੱਖਾ ਮਰਦੇ ਨਹੀਂ ਦੇਖਿਆ ਅੱਜ ਤੱਕ। ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਚਲਾ ਜਾਵੇ। ਆ ਕਈ ਭੈਣ ਭਰਾ ਸਾਡੇ ਵਿਦੇਸ਼ਾਂ 'ਚ ਵੀ ਜਾਂਦੇ ਹੋਣਗੇ, ਜੇ ਸਾਡੀ ਇੱਥੋਂ ਕੋਈ ਕਮੀਜ਼ ਉਧੜ ਜੇ ਨਾ, ਇੱਕ ਸਿਲਾਈ ਮਰਵਾਉਣੀ ਪੈ ਜੇ ਦਰਜੀ ਕੋਲੋਂ ਤਾਂ ਘੱਟ ਘੱਟ ਤੋਂ ਘੱਟ ਤੀਹ ਡਾਲਰ ਲੈ ਲੈਂਦਾ ਉਹ ਇੱਕ ਸਿਉਣ ਦੇ ਸਿਰਫ। ਇੱਥੇ ਆਪਣੇ ਸਣੇ ਕੁੜਤਾ ਪਜਾਮਾ ਆ ਜਾਂਦਾ। ਸੋ ਇਹ ਹੱਥਾਂ ਦਾ ਹੁਨਰ, ਜਿਹੋ ਜਿਹਾ ਮਰਜ਼ੀ ਹੁਨਰ ਹੋਵੇ ਤੁਹਾਡੇ ਕੋਲ, ਚਾਹੇ ਮਕੈਨਿਕ ਦਾ, ਚਾਹੇ ਪਲੰਬਿੰਗ ਦਾ, ਚਾਹੇ ਸਿਲਾਈ ਦਾ, ਜਿਹੜਾ ਵੀ ਹੋਵੇ, ਸਿਲਾਈ ਦਾ, ਕਢਾਈ ਦਾ, ਹੱਥਾਂ ਦਾ ਜਿਹਦੇ ਕੋਲ ਹੁਨਰ ਹੈ ਉਹ ਬੰਦਾ ਹਮੇਸ਼ਾ ਤਰੱਕੀ ਕਰਦਾ ਹੈ। ਸੋ ਇਹੋ ਜਿਹੇ ਸੈਂਟਰ ਵੀ ਖੋਲਾਂਗੇ ਜਿੱਥੇ ਸਾਡੇ ਧੀਆਂ ਪੁੱਤ ਹੱਥਾਂ ਦਾ ਹੁਨਰ ਸਿੱਖ ਕੇ ਅੱਗੇ ਵੱਧ ਸਕਣ, ਨੌਕਰੀਆਂ ਪਿੱਛੇ ਨਾ ਭੱਜਣ ਵੀ ਸਾਨੂੰ ਨੌਕਰੀ ਮਿਲ ਜੇ, ਸਗਾ ਚਾਲੀ ਪੰਜਾਹ ਬੰਦਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ। ਇਹੋ ਜਿਹੇ ਕੰਮ ਸ਼ੁਰੂ ਕਰਾਵਾਂਗੇ।
ਸੋ ਬਾਕੀ ਸੈਂਟਰ ਸਰਕਾਰ ਦੇ ਜਿਹੜੇ ਮੋਦੀ ਸਰਕਾਰ ਦਾ ਤੁਸੀਂ ਸਰਵੇਖਣ ਦੇਖ ਰਹੇ ਹੋਵੋਗੇ, ਨੈਸ਼ਨਲ ਮੀਡੀਆ ਤੇ ਵੀ ਖਬਰਾਂ ਚੱਲ ਪਈਆਂ ਕਿ ਆਉਣ ਵਾਲੀ ਚਾਰ ਤਰੀਕ ਨੂੰ ਮੋਦੀ ਸਰਕਾਰ ਦਾ ਭੋਗ ਪੈ ਗਿਆ ਸਮਝੋ, ਤੇ ਹੁਣ ਬਣੂਗੀ ਇੰਡੀਆ ਗੱਠਜੋੜ ਦੀ ਸਰਕਾਰ, ਜਿਹਦੇ ਵਿੱਚ ਸਾਡੇ ਤੇਰਾਂ ਦੇ ਤੇਰਾਂ ਜਿੱਤੇ ਹੋਏ ਐਮਪੀ ਸੰਸਦ ਦੇ ਵਿੱਚ ਜਾਣਗੇ ਤੇ ਸਾਡੀ ਆਪਣੀ ਪਾਰਟੀ ਦੇ ਘੱਟ ਤੋਂ ਘੱਟ ਚਾਰ ਜਿਹੜੇ ਸੈਂਟਰਲ ਮਿਨਿਸਟਰ ਬਣਨਗੇ। ਜੇ ਆਪਣੀ ਪਾਰਟੀ ਦੇ ਆਪਣੇ ਪੰਜਾਬ ਦੇ ਚਾਰ ਮਿਨਿਸਟਰ ਹੋਏ ਤਾਂ ਤੁਸੀਂ ਸਮਝ ਲਓ ਸਾਨੂੰ ਕਿਸੇ ਮੂਹਰੇ ਝੋਲੀ ਅੱਡਣ ਦੀ ਲੋੜ ਨਹੀਂ ਪੈਣੀ, ਕਿਸੇ ਮੂਹਰੇ ਹੱਥ ਫੈਲਾਉਣ ਦੀ ਲੋੜ ਨਹੀਂ ਪੈਣੀ, ਕਿਸੇ ਦੇ ਮੂੰਹ ਵੱਲ ਝਾਕਣ ਦੀ ਲੋੜ ਨਹੀਂ ਪੈਣੀ। ਸਾਡੇ ਜਿਹੜੇ ਮੰਤਰੀ ਸਾਹਿਬਾਨ ਹੋਣਗੇ, ਉਹ ਸੈਂਟਰ ਤੋਂ ਸਾਡਾ ਬਣਦਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਆਰਡੀਐਫ ਦਾ ਪੇਂਡੂ ਵਿਕਾਸ ਦਾ ਦੱਬੀ ਬੈਠੇ ਨੇ, ਉਹ ਵੀ ਲੈ ਕੇ ਆਉਣਗੇ। ਬਾਕੀ ਜਿਹੜੀਆਂ ਸੁੱਖ ਸਹੂਲਤਾਂ ਹੋਰ ਹੋਣਗੀਆਂ ਜਾਂ ਜਿਹੜੇ ਫੰਡਸ ਹੋਣਗੇ, ਉਹ ਪੰਜਾਬ ਦੀ ਬਿਹਤਰੀ ਲਈ ਲੈ ਕੇ ਆਉਣਗੇ, ਤਾਂ ਕਿ ਆਪਾਂ ਇੱਕ ਤਰੀਕ ਨੂੰ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਇੱਕ ਤਰੀਕ ਨੂੰ, ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ, ਸਰਦਾਰ ਸ਼੍ਰੀਮਾਨ ਕੇਜਰੀਵਾਲ ਜੀ ਦੇ ਤੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਸੋ ਗੱਲਾਂ ਬਹੁਤ ਨੇ, ਟਾਈਮ ਥੋੜਾ, ਹੋਰ ਵੀ ਪਿੰਡਾਂ 'ਚ ਜਾਣਾ ਹੈ। ਇੰਨਾ ਕੁ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।